ਸੁਖਬੀਰ ਬਾਦਲ ਦੀਆਂ ਜਿਹੜੀਆਂ ਦਵੰਦਤਾਵਾਂ ਨੇ, ਉਹਦੀਆਂ ਵਿਚਾਰੇ ਦੀਆਂ ਮਜਬੂਰੀਆਂ, ਉਹ ਵੱਧਦੀਆਂ ਹੀ ਜਾਂਦੀਆਂ ਨੇ। ਕੋਈ ਨਾ ਕੋਈ ਮਸਲਾ ਉਹ 'ਤੇ ਪਿਆ ਰਹਿੰਦਾ। ਐਂਟੀ ਜਿਹੜਾ ਧੜਾ ਹੈ, ਜਿਵੇਂ ਤੁਸੀਂ ਕੱਲ੍ਹ ਕਹਿ ਰਹੇ ਸੀਗੇ ਕਿ ਉਹ ਆਪਣੇ ਆਪ ਨੂੰ ਵਿਰੋਧੀ ਧੜਾ ਨਹੀਂ ਕਹਾਉਂਦੇ, ਦਲ ਸੁਧਾਰਵਾਦੀ ਕਹਿ ਲਓ, ਸੁਧਾਰਵਾਦੀ ਜੀ।
ਸੁਧਾਰਵਾਦੀ ਅਕਾਲੀ, ਮੈਂ ਉਹ ਸ਼ਬਦ ਉਹਨਾਂ ਵਾਸਤੇ ਬਣਾਇਆ ਕਿਉਂਕਿ ਉਹਦੇ 'ਚ ਕੋਈ ਆਪਣੇ ਜਾਣ ਪਛਾਣ ਵਾਲੇ ਵੀ ਹੋ ਸਕਦੇ, ਗੁੱਸਾ ਕਰ ਜਾਂਦੇ ਆ।
ਹੂੰ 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 ਮੈਂ ਵੀ ਸੁਧਾਰਵਾਦੀ ਧੜਾ ਹੀ ਕਹਿ ਦਿੰਦਾ ਜੀ।
ਫਿਰ ਹੁਣ ਇਹ ਆ ਕਿ ਸਾਡੇ ਨਾਲ ਸੋਹਣੇ ਉਹ ਨਾਰਾਜ਼ ਕੀਤੇ ਨੇ। ਹਾਂਜੀ, ਕਹੋ ਕਹੋ ਤੁਸੀਂ, ਕੋਈ ਗੱਲ ਨਹੀਂ, ਉਹ ਖੁਸ਼ ਹੁੰਦੇ ਨੇ ਇਸ ਤੇ।
ਉਹਨਾਂ ਨੇ ਸੁਖਬੀਰ ਬਾਦਲ ਤੇ ਲਗਾਤਾਰ ਪ੍ਰਸ਼ਨ ਚੱਲਦੇ ਰਹਿੰਦੇ ਆ, ਸਵਾਲ ਜਵਾਬ ਚੱਲਦੇ ਰਹਿੰਦੇ ਆ, ਮੰਗਾਂ ਕਰਦੇ ਰਹਿੰਦੇ ਨੇ। ਇਹ ਸਾਰੀਆਂ ਚੀਜ਼ਾਂ ਨਾਲ ਬਾਦਲ ਸਾਹਿਬ ਦੀਆਂ ਜਿਹੜੀਆਂ ਜੜ੍ਹਾਂ ਉਹ ਖੋਖਲੀਆਂ ਹੁੰਦੀਆਂ ਜਾ ਰਹੀਆਂ ਨੇ।
ਦੇਖੋ, ਨਹੀਂ, ਜੜ੍ਹਾਂ ਹੁਣ ਖੋਖਲੀਆਂ ਕਿਹਦੀਆਂ ਹੁੰਦੀਆਂ ਪਤਾ ਨਹੀਂ ਹੈ, ਸਮਾਂ ਦੱਸੇਗਾ।
ਜੀ।
ਗੱਲ ਇਹ ਆ ਕਿ ਉਹਨਾਂ ਨੇ ਸੁਧਾਰ ਲਹਿਰ ਆਪਦੀ ਸ਼ੁਰੂ ਕਰ ਦਿੱਤੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਨ੍ਹਾਂ ਨੂੰ Sukhbir Singh Badal ਨੇ ਨਿਸ਼ਾਨਾ ਬਣਾ ਕੇ ਕੱਢਿਆ ਜਾਂ ਨਿਕਲੇ, ਜਿਵੇਂ ਸਿਕੰਦਰ ਸਿੰਘ ਮਲੂਕਾ, ਇਸ ਤਰ੍ਹਾਂ ਦੇ ਕੁਝ ਹੋਰ ਬੰਦੇ ਆ ਜਿਹੜੇ ਉਹ ਉਹਨਾਂ ਦੇ ਸੰਪਰਕ 'ਚ ਆ ਰਹੇ ਆ।
ਹੂੰ ਜੀ ਜੀ।
ਤੇ ਪਟਿਆਲੇ ਦੇ ਕਹਿੰਦੇ ਪਿੰਡ ਪਿੰਡ 'ਚ ਜਾਵਾਂਗੇ, ਸ਼ੁਰੂਆਤ ਪਟਿਆਲੇ ਤੋਂ ਹੋ ਰਹੀ ਆ। ਜੇ ਉਹ ਦੂਸਰੇ ਜ਼ਿਲ੍ਹੇ ਕਵਰ ਕਰਦੇ ਆ ਤੇ ਇਹਦਾ ਮਤਲਬ ਇਹ ਆ ਕਿ ਠੀਕ ਹੈ, ਜਦੋਂ ਇਸ ਤਰ੍ਹਾਂ ਕੰਮ ਚੱਲਦਾ ਹੈ ਤਾਂ ਨੁਕਸਾਨ ਹੋ ਸਕਦਾ।
ਹੂੰ
ਪਰ ਮੇਰਾ ਮੰਨਣਾ ਹੈ ਕਿ ਉਸ ਧੜੇ ਨੇ ਜੋ ਕਰਨਾ, ਜਿੰਨਾ ਕਰਨਾ ਹੈ, ਉਹ ਕਰ ਹੀ ਦੇਣਾ।
ਜੀ,
ਹੁਣ ਤਾਂ ਇਹ ਆ ਕਿ ਦੇਖੋ, ਮੈਂ ਤੇ ਗੱਲ ਚੋਂ ਗੱਲ ਜਿਹੜੀ ਆ ਉਹ ਇਹ ਕੱਢ ਕੇ ਨਤੀਜਾ ਕੱਢਦਾ ਕਿ ਪਤਾ ਨਹੀਂ ਜੜ੍ਹਾਂ ਖੋਖਲੀਆਂ ਹੋ ਰਹੀਆਂ ਕਿ ਮਜ਼ਬੂਤ ਹੋ ਰਹੀਆਂ।
ਹੂੰ
ਕਿਉਂਕਿ ਕੱਲ੍ਹ ਹੀ ਤੁਸੀਂ ਦੇਖੋ, ਰਵਨੀਤ ਸਿੰਘ ਬਿੱਟੂ ਕੱਲ੍ਹ ਕੇ ਪਰਸੋਂ ਕਹਿ ਰਹੇ ਸੀ, ਕਹਿੰਦੇ ਜੀ ਕਿ ਅਕਾਲੀ ਦਲ ਦਾ ਮਜ਼ਬੂਤ ਹੋਣਾ ਪੰਜਾਬ ਵਾਸਤੇ, ਜਿਹੜਾ ਬਾਰਡਰ ਸਟੇਟ ਆ, ਹਿੰਦੂ ਸਿੱਖ ਏਕਤਾ ਵਾਸਤੇ ਬਹੁਤ ਜ਼ਰੂਰੀ ਆ।
ਹੂੰ ਜੀ,
ਇਹਦੇ ਹੁਣ ਮਤਲਬ ਕੀ ਕੱਢੋਗੇ? ਜਾਖੜ ਸਾਹਿਬ ਵੀ ਇਹੋ ਗੱਲ ਕਹਿ ਰਹੇ ਨੇ, ਯਾਨੀ ਭਾਜਪਾ ਵਾਲੇ ਤੇ ਹਾਲੇ ਵੀ ਖੈਰ ਮਨਾ ਰਹੇ ਨੇ।
ਜੀ। ਬਾਹਰੋਂ ਸਪੋਰਟਾਂ ਮਿਲ ਰਹੀਆਂ ਹੈ।
ਭਾਜਪਾ ਵਾਲੇ ਬਾਹਰੋਂ ਕਹਿ ਲਓ, ਬਾਹਰੋਂ ਠੀਕ ਹੈ, ਇੱਕ ਵੇਲੇ ਬਾਹਰ ਦੇ ਕਹਿ ਸਕਦੇ ਹੈ ਤੇ ਆੜੀ ਨੇ ਇਹਨਾਂ ਦੇ ਪੁਰਾਣੇ, ਪਰ ਉਹ ਇਹਨਾਂ ਦੀ ਖੈਰ ਮੰਗਦੇ ਨੇ।
ਜੀ ਜੀ ਜੀ।
ਨਿਤ ਖੈਰ ਮੰਗਾ ਸੋਹਣਿਆ ਮੈਂ ਤੇਰੀ ਦੁਆ ਨਾ ਕੋਈ ਹੋਰ ਮੰਗਦੀ।
ਹੂੰ ਕੋਈ ਹੋਰ ਮੰਗਦੀ ਜੀ।
ਤਾਂ ਮਤਲਬ ਕਿ ਉਹ ਤੇ ਖੈਰ ਸੁੱਖ ਮੰਗ ਰਹੇ ਨੇ ਕਿ ਇਹ ਬਈ ਆਬਾਦ ਰਹਿਣ, ਜ਼ਿੰਦਾਬਾਦ ਰਹਿਣ, ਤਦ ਹੀ ਚੰਗੀ ਗੱਲ ਆ।
ਹੂੰ
ਤਾਂ ਕੀ ਅਸੀਂ ਇਹ ਦੇਖ ਰਹੇ ਹਾਂ ਕਿ 2027 ਤੱਕ ਐਂ ਉਹ ਆਬਾਦ ਰੱਖਣ ਦੀ ਇੱਛਾ ਹੈ ਉਹਨਾਂ ਦੀ ਕਿ ਆਬਾਦ ਰਹਿਣ 2027 ਦੇ ਵਿੱਚ? ਕਿਉਂਕਿ ਜਿਹੜਾ ਇਹਨਾਂ ਦਾ ਵੋਟ ਸ਼ੇਅਰ ਆ, ਜੇ ਉਸ ਨੂੰ ਲੋਕ ਸਭਾ ਵਾਲੇ ਵੋਟ ਸ਼ੇਅਰ ਨੂੰ ਜੋੜ ਲਓਗੇ, 18 ਪਲੱਸ 13 31, ਯਾਨੀ ਅੱਗੇ ਅੱਧ ਅੱਧ ਵੀ ਹੈਗਾ ਤੇ ਇੱਕ ਉਹ ਬਣ ਜਾਂਦਾ, ਮਤਲਬ ਕਿ 32% ਵੋਟ ਸ਼ੇਅਰ ਇਹਨਾਂ ਦਾ ਅਵਲ ਦਰਜੇ ਦਾ ਬਣਦਾ ਸਾਰਿਆਂ ਨਾਲੋਂ।
ਜੀ। ਹੂੰ ਜੀ।
ਤਾਂ ਇਹ ਬਿਆਨ ਆਉਣੇ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਬਾਈ ਬਹੁਤ ਕੁਝ ਸੋਚਣ ਵਾਸਤੇ ਮਜਬੂਰ ਕਰਦੇ ਨੇ, ਕਿਉਂਕਿ ਜਿਹੜਾ ਸੁਧਾਰਵਾਦੀ ਧੜਾ ਤੇ ਉਹਦੇ ਵਿੱਚ ਵੀ ਤੇ ਭਾਜਪਾ ਦੇ ਨੇੜੂ ਬੈਠੇ ਨੇ ਨਾ ਕੁਝ, ਐਲਾਨੀਆਂ ਬੈਠੇ ਨੇ ਨਾਲ।
ਜੀ, ਬਿਲਕੁਲ। ਹੂੰ
ਢੀਂਡਸਾ ਸਾਹਿਬ, ਮੈਂ ਨਾਂ ਵੀ ਲੈ ਦਿੰਦਾ, ਚੰਦੂ ਮਾਜਰਾ ਸਾਹਿਬ ਵੀ ਕਹਿ ਲਓ ਕਿ ਦਿੱਲੀ ਦੀਆਂ ਸਫਾਂ ਦੇ ਵਿੱਚ ਬੜੇ ਪੁਰਾਣੇ ਲੀਡਰ ਦੇ ਤੌਰ ਤੇ ਜਾਣੇ ਜਾਂਦੇ ਆ।
ਜੀ ਜੀ ਬਿਲਕੁਲ।
ਸੋ ਇਸ ਵਾਸਤੇ ਬਈ ਗੱਲ ਇਹ ਆ ਕਿ ਬੀਬੀ ਜਗੀਰ ਕੌਰ, ਉਹ ਉਦੋਂ ਜਦੋਂ ਐਸਜੀਪੀਸੀ ਦਾ ਪ੍ਰਧਾਨ ਦਾ ਇਲੈਕਸ਼ਨ ਲੜ ਰਹੇ ਸਨ ਤੇ ਉਹ ਕਿਹਾ ਜਾ ਰਿਹਾ ਸੀਗਾ ਕਿ ਇਹਨਾਂ ਨੂੰ ਸਪੋਰਟ ਕੀਤੀ ਜਾ ਰਹੀ ਹੈ।
ਹੂੰ ਜੀ।
ਸਰਚਾਂਦ ਸਿੰਘ ਜੀ ਦੀ ਸ਼ਾਇਦ ਇੱਕ ਆਡੀਓ ਵੀ ਜਿਹੜੀ ਉਹਨਾਂ ਦਿਨਾਂ ਦੇ ਵਿੱਚ ਵਾਇਰਲ ਹੋ ਗਈ ਸੀਗੀ। ਤਾਂ ਕਹਿਣ ਦਾ ਮਤਲਬ ਇਹ ਆ ਕਿ Akal Takht Sahib ਦੇ ਜਥੇਦਾਰ ਹੁਣ ਅਗਾਂਹ ਕਿਸ ਤਰ੍ਹਾਂ ਦਾ ਆਦੇਸ਼ ਦਿੰਦੇ ਨੇ, ਕਿਸ ਤਰ੍ਹਾਂ ਫਿਰ ਅੱਗੇ ਰਾਜਨੀਤੀ ਚੱਲਦੀ ਆ, ਫਿਰ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹਦੀਆਂ ਜੜ੍ਹਾਂ ਖੋਖਲੀਆਂ ਹੁੰਦੀਆਂ, ਕਿਹਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ।
ਜੀ,
ਤੇ ਇਸ ਕਰਕੇ ਹੁਣ Akal Takht Sahib ਤੋਂ ਜੋ ਫੈਸਲਾ ਹੋਵੇਗਾ ਤੇ ਉਸ ਫੈਸਲੇ ਤੋਂ ਬਾਅਦ ਜਿਸ ਤਰ੍ਹਾਂ ਰਾਜਨੀਤੀ ਜਿਹੜੀ ਆ ਆਪਣੀ ਚਾਲ ਚੱਲੇਗੀ, ਉਸ ਤੋਂ ਬਾਅਦ ਹੀ ਸਪਸ਼ਟ ਹੋ ਸਕਦਾ।
ਹੂੰ ਜੀ।
ਸੋ ਹਾਲ ਫਿਲਹਾਲ ਤਾਂ ਕਹਿ ਲਓ ਕਿ ਇਹ ਜਿਹੜੀ ਰਾਜਨੀਤੀ ਹੋ ਰਹੀ ਆ, ਅਕਾਲੀ ਦਲ ਵਰਸਜ ਅਕਾਲੀ ਦਲ ਹੀ ਕਹਿ ਲਈਏ ਕਿ ਇਹਦੇ ਵਿੱਚ ਭੰਬਲ ਭੂਸਾ ਬਹੁਤ ਵੱਡਾ ਕਿ Sukhbir Singh Badal ਤਲਬ ਹੋ ਰਹੇ ਆ ਤੇ ਜਿਹੜੇ ਉਸ ਵੇਲੇ Akal Takht Sahib ਦੇ ਜਥੇਦਾਰ ਸੀ ਗਿਆਨੀ ਗੁਰਬਚਨ ਸਿੰਘ, ਉਹ ਸੁਰੱਖਿਆ ਛਤਰੀ ਦੇ ਹੇਠ ਆਰਾਮ ਨਾਲ ਬੈਠੇ ਆ, ਉਹਨਾਂ ਨੂੰ ਕੋਈ ਨਹੀਂ ਪੁੱਛੇਗਾ।
ਜੀ, ਹੂੰ ਹੂੰ ਬਿਲਕੁਲ, ਹੂੰ ਜੀ, ਜੀ, ਹੂੰ। ਇਹਦੇ ਨਾਲ ਹੀ ਜੁੜਿਆ ਸਤਨਾਮ ਪਾਲੀ, ਇਹਦਾ ਕਮੈਂਟ ਵੀ ਤੁਹਾਡੇ ਵਾਲੀ ਗੱਲ ਨਾਲ ਹੀ ਰਾਜ਼ੀ ਕਰਦਾ, ਕਹਿੰਦੇ ਸੁਧਾਰਵਾਦੀ ਵੀ ਪਹਿਲਾਂ ਵਿਗਾੜ ਕਰਨ ਵਿੱਚ ਹਿੱਸੇਦਾਰ ਸੀਗੇ
ਜੀ ਜੀ ਹਾਂ, ਉਹ ਤੇ ਮੰਨਦੇ ਨੇ, ਤਾਂ ਹੀ ਉਹ ਖਿਮਾ ਮੰਗਦੇ ਪਏ ਆ ਕਿ ਇੱਕ ਮੌਕਾ ਦੇ ਦੇ ਸਾਨੂੰ ਭੁੱਲਾਂ ਬਖਸ਼ਾਣ ਦਾ, ਤੇ ਆਪ ਹੀ ਕਹਿ ਰਹੇ ਨੇ।
ਜੀ। ਹੂੰ ਜੀ। ਸੁਖਬੀਰ ਬਾਦਲ ਦਾ ਕੋਈ ਐਕਸ ਤੇ ਉਹਨਾਂ ਨੇ ਕੁਝ ਪਾਇਆ ਹੈਗਾ ਕਮੈਂਟ ਵੀ, ਕਹਿੰਦੇ ਵੀ ਮੈਂ ਇੱਕ ਨਿਮਾਣੇ ਸਿੱਖ ਵਾਂਗ ਉੱਥੇ ਪੇਸ਼ ਵੀ ਹੋਊਂਗਾ।
ਨਹੀਂ, ਪਹਿਲਾਂ ਸ਼ਾਇਦ ਉਹਨਾਂ ਨੇ ਲਿਖਿਆ ਸੀ ਕਿ ਨਤਮਸਤਕ ਹੋਵਾਂਗਾ, ਫਿਰ ਬਾਅਦ ਦੇ ਵਿੱਚ ਉਹ ਡਿਲੀਟ ਕਰਕੇ ਨਵਾਂ ਪਾਇਆ ਹੈ, ਤਾਂ ਉਹਦੇ 'ਚ ਕਹਿੰਦੇ ਕਿ ਨਿਮਾਣੇ ਸਿੱਖ ਵਜੋਂ ਮੈਂ ਬਈ ਆਵਾਂਗਾ।
ਅੱਛਾ, ਠੀਕ ਹੈ ਜੀ।
ਤਾਂ ਚੰਗੀ ਗੱਲ ਹੈ, ਆਓ ਜੀ ਆਓ।
ਜੀ ਜੀ,
ਤੇ ਪਰ ਨਿਮਾਣਾ ਸਿੱਖ ਮੇਰੇ ਖਿਆਲ ਦੇ ਨਾਲ ਕਾਫੀ ਵੱਡਾ ਸ਼ਬਦ ਹੈ, ਕਾਫੀ ਵੱਡਾ ਸ਼ਬਦ ਹੈ।
ਹੂੰ ਬਿਲਕੁਲ,
ਤਾਂ ਹੀ ਮੈਂ ਕਹਿ ਰਿਹਾ ਕਿ ਗਿਆਨੀ ਗੁਰਬਚਨ ਸਿੰਘ ਜੀ ਵੀ ਲੱਗਦੇ ਹੱਥ ਉੱਤੇ ਆ ਜਾਂਦੇ ਤੇ ਠੀਕ ਹੋ ਜਾਂਦਾ।
ਜੀ ਜੀ। ਮੈਂ ਦੋ ਚਾਰ ਕਮੈਂਟ ਹੋਰ ਪੜ੍ਹ ਲਾਂ ਜੀ, ਫਿਰ ਚੱਲਦੇ ਹਾਂ ਅਗਲੀ ਖਬਰ ਵੱਲ ਨੂੰ।
ਪੜੋ ਜੀ, ਪੜੋ ਪੜੋ।
ਹਰਪਾਲ ਸਿੰਘ ਹੋਰਾਂ ਦਾ ਕਮੈਂਟ ਹੈ, ਉਹ ਪੁੱਛ ਰਹੇ ਨੇ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਵਾਲੀ ਖਬਰ ਤੇ ਕੋਈ ਅਪਡੇਟ ਹੈ?
ਨਹੀਂ, ਅਸੀਂ ਉਹਦੇ ਤੇ ਅੱਗੇ ਕੀਤੀ ਹੋਈ ਆ ਗੱਲ ਕਿ ਇਹਨਾਂ ਨੇ ਜਾ ਕੇ ਉੱਥੇ ਜਵਾਬ ਦਿੱਤਾ ਆ ਤੇ ਬਾਅਦ ਦੇ ਵਿੱਚ ਸਮਾਂ ਮੰਗ ਲਿਆ ਸੀਗਾ, ਸ਼ਾਇਦ ਮਹੀਨੇ ਦਾ ਕਿ 2 ਮਹੀਨੇ ਦਾ ਕਿ 3 ਮਹੀਨੇ ਦਾ, ਹੁਣ ਮੈਨੂੰ ਐਗਜ਼ੈਕਟ ਯਾਦ ਨਹੀਂ, ਉਹ ਸਮਾਂ ਕੋਰਟ ਨੇ ਦੇ ਦਿੱਤਾ।
ਜੀ। ਹੂੰ ਜੀ
ਹਾਂਜੀ ਬਿਲਕੁਲ, ਰਖੜਾ ਸਾਹਿਬ ਵੀ, ਰਵਿੰਦਰ ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ, ਨਿਰਮਾਣ ਸਾਹਿਬ ਜੀ, ਸਿੰਘ ਸਾਹਿਬ ਜੀ, ਬਿਲਕੁਲ ਰਖੜਾ ਸਾਹਿਬ, ਰਖੜਾ ਬ੍ਰਦਰਸ ਤੇ ਅੱਜ ਕੱਲ ਕਹਿ ਲਓ ਅਮਿਤ ਸ਼ਾਹ ਹੋਰਾਂ ਦੀ ਬੈਠਕ ਦੇ ਵਿੱਚ ਬੈਠ ਕੇ ਚਾਹ ਪੀ ਆਉਂਦੇ ਨੇ, ਇੰਨੀ ਜ਼ਿਆਦੀ ਹੈ।
ਜੀ, ਹੂੰ ਜੀ। ਵਰਿੰਦਰ ਸਿੰਘ ਕਹਿੰਦੇ ਜੀਰਾ ਸ਼ਰਾਬ ਫੈਕਟਰੀ ਬਾਰੇ ਵੀ ਕੋਈ ਗੱਲ ਕਰਿਓ।
ਹਾਂਜੀ, ਉੱਥੇ ਈਡੀ ਕੱਲ ਗਈ ਆ, ਉਹ ਤੇ ਬੰਦ ਆ 2 ਸਾਲ ਤੋਂ ਹੁਣ।
ਜੀ।
ਈਡੀ ਗਈ ਆ, ਈਡੀ ਵੇਖੋ ਕੀ ਉੱਥੋਂ ਕੱਢਦੀ ਆ, ਉਹਦੇ ਤੇ ਕੋਈ ਆਫੀਸ਼ੀਅਲੀ ਬਿਆਨ ਆਏਗਾ ਤੇ ਪਤਾ ਲੱਗੇਗਾ ਜੀ।
ਹੂੰ ਬਿਲਕੁਲ, ਜੀ ਜੀ।